ਕਹਿੰਦੇ ਨੇ ਪੰਜਾਬੀ ਜਿੱਥੇ ਵੀ ਜਾਂਦੇ ਨੇ ਇਤਿਹਾਸ ਰਚ ਦਿੰਦੇ ਨੇ ਤੇ ਅਜਿਹਾ ਹੀ ਇਤਿਹਾਸ ਰਚਿਆ ਪੰਜਾਬ ਦੇ ਸ਼ੇਰ Arshdeep singh ਨੇ। ਦੱਸਦੇ ਕਿ I C C T twenty cricketer of the year ਦੋ ਹਜ਼ਾਰ ਚੌਵੀ ਅਵਾਰਡ ਜਿਹੜਾ ਹੈ ਉਹ Arshdeep singh ਨੂੰ ਮਿਲਿਆ। ਚਾਰ ਖਿਡਾਰੀਆਂ ਦੇ ਵਿੱਚ ਇਹ ਮੁਕਾਬਲਾ ਚੱਲ ਰਿਹਾ ਸੀ, ਜਿੱਥੇ Arshdeep singh ਨੇ ਬਾਕੀ ਤਿੰਨ ਖਿਡਾਰੀਆਂ ਨੂੰ ਪਿਛਾੜ ਕੇ ਇਹ ਅਵਾਰਡ ਆਪਣੇ ਨਾਮ ਕੀਤਾ ਹੈ। I C C ਨੇ Men's T twenty cricketer of the year ਦੋ ਹਜ਼ਾਰ ਚੌਵੀ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ ਤੇ ਇਸ ਅਵਾਰਡ ਦੇ ਲਈ ਚਾਰ ਖਿਡਾਰੀਆਂ ਦੇ ਵਿਚਾਲੇ ਟੱਕਰ ਸੀ। ਇਸ ਦੇ ਵਿੱਚ ਭਾਰਤ ਦੇ Arshdeep singh, ਪਾਕਿਸਤਾਨ ਦੇ ਬਾਬਰ ਆਜ਼ਮ, ਆਸਟ੍ਰੇਲੀਆ ਦੇ ਟਰੈਵਿਸ ਹੈਡ ਅਤੇ ਜ਼ਿੰਬਾਬਵੇ ਦੇ ਸਿਕੰਦਰ ਰਜ਼ਾ ਸ਼ਾਮਿਲ ਸਨ। Arshdeep singh ਨੇ ਇਹਨਾਂ ਸਾਰੇ ਸਟਾਰ ਖਿਡਾਰੀਆਂ ਨੂੰ ਹਰਾ ਕੇ ਇਹ ਅਵਾਰਡ ਆਪਣੇ ਨਾਮ ਕੀਤਾ ਹੈ। Arshdeep singh ਨੇ ਪਿਛਲੇ ਸਮੇਂ T 20 ਫਾਰਮੈਟ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਭਾਰਤ ਨੂੰ T 20 ਵਿਸ਼ਵ ਕੱਪ ਦਾ ਖਿਤਾਬ ਜਿੱਤਣ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਈ ਸੀ। ਹੁਣ ਉਸ ਨੂੰ ਇਸ ਯਾਦਗਾਰ ਪ੍ਰਦਰਸ਼ਨ ਦਾ ਇਨਾਮ I C C award ਦੇ ਨਾਲ ਮਿਲਿਆ ਹੈ। ਪਿਛਲੇ ਕੁਝ ਸਾਲਾਂ 'ਚ ਨੌਜਵਾਨ ਤੇਜ਼ ਗੇਂਦਬਾਜ਼ Arshdeep Singh T twenty format 'ਚ ਟੀਮ ਇੰਡੀਆ ਦਾ ਸਭ ਤੋਂ ਅਹਿਮ ਗੇਂਦਬਾਜ਼ ਬਣ ਗਿਆ ਹੈ। ਸਾਲ ਦੋ ਹਜ਼ਾਰ ਚੌਵੀ 'ਚ ਉਸ ਦੀ ਤਰਫੋਂ ਬਹੁਤ ਵਧੀਆ ਖੇਡ ਦੇਖਣ ਨੂੰ ਮਿਲੀ ਹੈ। ਉਸਨੇ ਪਿਛਲੇ ਸਾਲ ਟੀਮ ਇੰਡੀਆ ਦੇ ਲਈ ਅਠਾਰਾਂ T 20 ਮੈਚ ਖੇਡੇ ਅਤੇ ਕੁੱਲ ਛੱਤੀ ਵਿਕਟਾਂ ਲਈਆਂ। ਉਹ ਸਾਲ ਦੋ ਹਜ਼ਾਰ ਚੌਵੀ 'ਚ T 20 ਵਿੱਚ ਭਾਰਤ ਦੇ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਗੇਂਦਬਾਜ਼ ਸੀ। ਇਸ ਦੇ ਨਾਲ ਹੀ Arshdeep singh ਨੂੰ ਹਾਲ ਹੀ ਦੇ ਵਿੱਚ ਦੋ ਹਜ਼ਾਰ ਚੌਵੀ T 20 ਆਈ ਟੀਮ ਦੇ ਵਿੱਚ ਜਗ੍ਹਾ ਮਿਲੀ ਹੈ। ਦੂਜੇ ਪਾਸੇ Arshdeep singh ਨੇ ਵੀ ਭਾਰਤ ਨੂੰ ਸਤਾਰਾਂ ਸਾਲ ਬਾਅਦ T 20 ਵਿਸ਼ਵ ਕੱਪ ਖਿਤਾਬ ਜਿੱਤਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਹੈ। T 20 ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਭਾਰਤੀ ਗੇਂਦਬਾਜ਼ ਸਨ। ਉਸਨੇ ਇਸ ਟੂਰਨਾਮੈਂਟ ਦੇ ਵਿੱਚ ਕੁੱਲ ਸਤਾਰਾਂ ਵਿਕਟਾਂ ਲਈਆਂ। ਫਾਈਨਲ ਮੈਚ 'ਚ ਵੀ Arshdeep singh ਨੇ ਚਾਰ ਓਵਰਾਂ 'ਚ ਵੀਹ ਦੌੜਾਂ ਦੇ ਕੇ ਦੋ ਅਹਿਮ ਵਿਕਟਾਂ ਲਈਆਂ, ਜਿਸ 'ਚ ਉੱਨੀਵੇਂ ਓਵਰ 'ਚ ਸਿਰਫ ਚਾਰ ਦੌੜਾਂ ਦੇਣਾ ਸ਼ਾਮਿਲ ਹੈ। ਇਸ ਓਵਰਾਂ ਦੀ ਬਦੌਲਤ ਭਾਰਤੀ ਟੀਮ ਫਾਈਨਲ 'ਚ ਦੱਖਣੀ ਅਮਰੀਕਾ ਨੂੰ ਸੱਤ ਦੌੜਾਂ ਦੇ ਨਾਲ ਹਰਾਉਣ ਦੇ ਵਿੱਚ ਸਫਲ ਰਹੀ। Arshdeep singh ਦਾ ਅੰਤਰਰਾਸ਼ਟਰੀ cricket ਡੈਬਿਊ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਤੇ ਉਸਨੇ ਸਿਰਫ ਦੋ ਸਾਲਾਂ ਦੇ ਵਿੱਚ T 20 ਆਈ cricket ਵਿੱਚ ਭਾਰਤ ਦੀ ਸਭ ਤੋਂ ਵੱਧ ਵਿਕਟਾਂ ਲੈਣ ਦਾ ਰਿਕਾਰਡ ਵੀ ਬਣਾਇਆ ਹੈ ਤੇ ਉਹ ਟੀਮ ਇੰਡੀਆ ਦੇ ਲਈ T 20 'ਚ ਹੁਣ ਤੱਕ ਸਤਾਨਵੇਂ ਵਿਕਟਾਂ ਲੈ ਚੁੱਕੇ ਹਨ। ਉਸ ਦੇ ਮੁਕਾਬਲੇ ਕੋਈ ਵੀ ਭਾਰਤੀ ਗੇਂਦਬਾਜ਼ ਇੰਨੀਆਂ ਵਿਕਟਾਂ ਨਹੀਂ ਲੈ ਸਕਿਆ। ਇਸ ਤੋਂ ਪਹਿਲਾਂ ਇਹ ਰਿਕਾਰਡ ਯੁਜ਼ਵੇਂਦਰ ਚਹਿਲ ਦੇ ਨਾਂ ਸੀ ਤੇ ਯੁਜ਼ਵੇਂਦਰ ਚਹਿਲ ਨੇ T 20 'ਚ ਟੀਮ ਇੰਡੀਆ ਦੇ ਲਈ ਛਿਆਨਵੇਂ ਵਿਕਟਾਂ ਲਈਆਂ ਹਨ, ਪਰ Arshdeep singh ਨੇ ਇੰਗਲੈਂਡ ਖਿਲਾਫ T 20 ਸੀਰੀਜ਼ ਦੇ ਪਹਿਲੇ ਮੈਚ ਵਿੱਚ ਉਸ ਨੂੰ ਪਿੱਛੇ ਛੱਡ ਦਿੱਤਾ ਹੈ। ਕਹਿੰਦੇ ਨੇ ਪੰਜਾਬੀ ਜਿੱਥੇ ਵੀ ਜਾਂਦੇ ਨੇ ਇਤਿਹਾਸ ਰਚ ਦਿੰਦੇ ਨੇ ਤੇ ਅਜਿਹਾ ਹੀ ਇਤਿਹਾਸ ਰਚਿਆ ਪੰਜਾਬ ਦੇ ਸ਼ੇਰ Arshdeep singh ਨੇ। ਦੱਸਦੇ ਕਿ I C C T twenty cricketer of the year ਦੋ ਹਜ਼ਾਰ ਚੌਵੀ ਅਵਾਰਡ ਜਿਹੜਾ ਹੈ ਉਹ Arshdeep singh ਨੂੰ ਮਿਲਿਆ। ਚਾਰ ਖਿਡਾਰੀਆਂ ਦੇ ਵਿੱਚ ਇਹ ਮੁਕਾਬਲਾ ਚੱਲ ਰਿਹਾ ਸੀ, ਜਿੱਥੇ Arshdeep singh ਨੇ ਬਾਕੀ ਤਿੰਨ ਖਿਡਾਰੀਆਂ ਨੂੰ ਪਿਛਾੜ ਕੇ ਇਹ ਅਵਾਰਡ ਆਪਣੇ ਨਾਮ ਕੀਤਾ ਹੈ। I C C ਨੇ Men's T twenty cricketer of the year ਦੋ ਹਜ਼ਾਰ ਚੌਵੀ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ ਤੇ ਇਸ ਅਵਾਰਡ ਦੇ ਲਈ ਚਾਰ ਖਿਡਾਰੀਆਂ ਦੇ ਵਿਚਾਲੇ ਟੱਕਰ ਸੀ। ਇਸ ਦੇ ਵਿੱਚ ਭਾਰਤ ਦੇ Arshdeep singh ਪਾਕਿਸਤਾਨ ਦੇ ਬਾਬਰ ਆਜ਼ਮ, ਆਸਟ੍ਰੇਲੀਆ ਦੇ ਟਰੈਵਿਸ ਹੈਡ ਅਤੇ ਜ਼ਿੰਬਾਬਵੇ ਦੇ ਸਿਕੰਦਰ ਰਜ਼ਾ ਸ਼ਾਮਿਲ ਸਨ। Arshdeep singh ਨੇ ਇਹਨਾਂ ਸਾਰੇ ਸਟਾਰ ਖਿਡਾਰੀਆਂ ਨੂੰ ਹਰਾ ਕੇ ਇਹ ਅਵਾਰਡ ਆਪਣੇ ਨਾਮ ਕੀਤਾ ਹੈ। Arshdeep singh ਨੇ ਪਿਛਲੇ ਸਮੇਂ T twenty ਫਾਰਮੈਟ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ। ਭਾਰਤ ਨੂੰ T twenty ਵਿਸ਼ਵ ਕੱਪ ਦਾ ਖਿਤਾਬ ਜਿੱਤਣ ਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਈ ਸੀ। ਹੁਣ ਉਸ ਨੂੰ ਇਸ ਯਾਦਗਾਰ ਪ੍ਰਦਰਸ਼ਨ ਦਾ ਇਨਾਮ I C C award ਦੇ ਨਾਲ ਮਿਲਿਆ ਹੈ। ਪਿਛਲੇ ਕੁਝ ਸਾਲਾਂ 'ਚ ਨੌਜਵਾਨ ਤੇਜ਼ ਗੇਂਦਬਾਜ਼ Arshdeep singh T twenty format 'ਚ ਟੀਮ ਇੰਡੀਆ ਦਾ ਸਭ ਤੋਂ ਅਹਿਮ ਗੇਂਦਬਾਜ਼ ਬਣ ਗਿਆ ਹੈ। ਸਾਲ ਦੋ ਹਜ਼ਾਰ ਚੌਵੀ 'ਚ ਉਸ ਦੀ ਤਰਫੋਂ ਬਹੁਤ ਵਧੀਆ ਖੇਡ ਦੇਖਣ ਨੂੰ ਮਿਲੀ ਹੈ। ਉਸਨੇ ਪਿਛਲੇ ਸਾਲ ਟੀਮ ਇੰਡੀਆ ਦੇ ਲਈ ਅਠਾਰਾਂ T twenty ਮੈਚ ਖੇਡੇ ਅਤੇ ਕੁੱਲ ਛੱਤੀ ਵਿਕਟਾਂ ਲਈਆਂ। ਉਹ ਸਾਲ ਦੋ ਹਜ਼ਾਰ ਚੌਵੀ 'ਚ T twenty ਵਿੱਚ ਭਾਰਤ ਦੇ ਲਈ ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਗੇਂਦਬਾਜ਼ ਸੀ। ਇਸ ਦੇ ਨਾਲ ਹੀ Arshdeep singh ਨੂੰ ਹਾਲ ਹੀ ਦੇ ਵਿੱਚ ਦੋ ਹਜ਼ਾਰ ਚੌਵੀ T twenty I team ਦੇ ਵਿੱਚ ਜਗ੍ਹਾ ਮਿਲੀ ਹੈ। ਦੂਜੇ ਪਾਸੇ Arshdeep singh ਨੇ ਵੀ ਭਾਰਤ ਨੂੰ ਸਤਾਰਾਂ ਸਾਲ ਬਾਅਦ T twenty ਵਿਸ਼ਵ ਕੱਪ ਖਿਤਾਬ ਜਿੱਤਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਹੈ। T twenty ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਧ ਵਿਕਟਾਂ ਲੈਣ ਵਾਲੇ ਭਾਰਤੀ ਗੇਂਦਬਾਜ਼ ਸਨ। ਉਸਨੇ ਇਸ ਟੂਰਨਾਮੈਂਟ ਦੇ ਵਿੱਚ ਕੁੱਲ ਸਤਾਰਾਂ ਵਿਕਟਾਂ ਲਈਆਂ। ਫਾਈਨਲ ਮੈਚ 'ਚ ਵੀ Arshdeep singh ਨੇ ਚਾਰ ਓਵਰਾਂ 'ਚ ਵੀਹ ਦੌੜਾਂ ਦੇ ਕੇ ਦੋ ਅਹਿਮ ਵਿਕਟਾਂ ਲਈਆਂ, ਜਿਸ 'ਚ ਉੱਨੀਵੇਂ ਓਵਰ 'ਚ ਸਿਰਫ ਚਾਰ ਦੌੜਾਂ ਦੇਣਾ ਸ਼ਾਮਿਲ ਹੈ। ਇਸ ਓਵਰਾਂ ਦੀ ਬਦੌਲਤ ਭਾਰਤੀ ਟੀਮ ਫਾਈਨਲ 'ਚ ਦੱਖਣੀ ਅਮਰੀਕਾ ਨੂੰ ਸੱਤ ਦੌੜਾਂ ਦੇ ਨਾਲ ਹਰਾਉਣ ਦੇ ਵਿੱਚ ਸਫਲ ਰਹੀ। Arshdeep singh ਦਾ ਅੰਤਰਰਾਸ਼ਟਰੀ cricket ਡੈਬਿਊ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਤੇ ਉਸਨੇ ਸਿਰਫ ਦੋ ਸਾਲਾਂ ਦੇ ਵਿੱਚ T twenty I cricket ਵਿੱਚ ਭਾਰਤ ਦੀ ਸਭ ਤੋਂ ਵੱਧ ਵਿਕਟਾਂ ਲੈਣ ਦਾ ਰਿਕਾਰਡ ਵੀ ਬਣਾਇਆ ਹੈ ਤੇ ਉਹ ਟੀਮ ਇੰਡੀਆ ਦੇ ਲਈ T twenty 'ਚ ਹੁਣ ਤੱਕ ਸਤਾਨਵੇਂ ਵਿਕਟਾਂ ਲੈ ਚੁੱਕੇ ਹਨ। ਉਸ ਦੇ ਮੁਕਾਬਲੇ ਕੋਈ ਵੀ ਭਾਰਤੀ ਗੇਂਦਬਾਜ਼ ਇੰਨੀਆਂ ਵਿਕਟਾਂ ਨਹੀਂ ਲੈ ਸਕਿਆ। ਇਸ ਤੋਂ ਪਹਿਲਾਂ ਇਹ ਰਿਕਾਰਡ ਯੁਜ਼ਵੇਂਦਰ ਚਹਿਲ ਦੇ ਨਾਂ ਸੀ ਤੇ ਯੁਜ਼ਵੇਂਦਰ ਚਹਿਲ ਨੇ T twenty 'ਚ ਟੀਮ ਇੰਡੀਆ ਦੇ ਲਈ ਛਿਆਨਵੇਂ ਵਿਕਟਾਂ ਲਈਆਂ ਹਨ, ਪਰ Arshdeep singh ਨੇ ਇੰਗਲੈਂਡ ਖਿਲਾਫ T twenty series ਦੇ ਪਹਿਲੇ ਮੈਚ ਵਿੱਚ ਉਸ ਨੂੰ ਪਿੱਛੇ ਛੱਡ ਦਿੱਤਾ ਹੈ।